ਅਲੀਵਾਲ ਦੀ ਲੜਾਈ ਦੇ ਵਿੱਚ ਸਿੱਖ ਜਿੱਤਦੇ ਜਿੱਤਦੇ ਵੀ ਹਾਰ ਗਏ। ਕਿਸ ਦੀ ਗੱਦਾਰੀ ਕਾਰਨ ਸਿੱਖ ਹਾਰੇ, ਅੱਜ ਇਸ ਦਾ ਜ਼ਿਕਰ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਤੇ ਤਵਾਰੀਖ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਦਿਨ ਅਲੀਵਾਲ ਵਿੱਚ ਸਿੱਖਾਂ ਅਤੇ ਅੰਗਰੇਜ਼ਾਂ ਦੀ ਲੜਾਈ ਹੋਈ। ਲਾਡਵਾ ਦੇ ਰਾਜੇ ਰਣਜੋਧ ਸਿੰਘ ਨੇ ਸਤਲੁਜ ਦਰਿਆ ਪਾਰ ਬੱਦੋਵਾਲ ਵਿੱਚ ਅੰਗਰੇਜ਼ ਛਾਉਣੀ ਉੱਤੇ ਕਬਜ਼ਾ ਕਰ ਲਿਆ, ਲੇਕਿਨ ਉਹ ਕਬਜ਼ਾ ਕਰਨ ਤੋਂ ਬਾਅਦ ਉੱਥੇ ਹੀ ਟਿਕ ਗਿਆ ਅਤੇ ਫਿਰੋਜ਼ਪੁਰ ਵੱਲ ਅੱਗੇ ਨਹੀਂ ਵਧਿਆ। 28 ਜਨਵਰੀ 1846 ਨੂੰ ਹੈਨਰੀ ਸਮਿਥ ਦੀ ਫੌਜ ਨਾਲ ਅਲੀਵਾਲ ਦੇ ਵਿੱਚ ਲੜਾਈ ਹੁੰਦੀ ਹੈ। ਉੱਥੇ ਸਿੱਖਾਂ ਅਤੇ ਅੰਗਰੇਜ਼ਾਂ ਦਾ ਬੜਾ ਘਮਸਾਨ ਯੁੱਧ ਹੋਇਆ। ਪ੍ਰੋਫੈਸਰ ਕਰਤਾਰ ਸਿੰਘ ਐਮਏ ਦੀ ਕਿਤਾਬ ਸਿੱਖ ਇਤਿਹਾਸ ਭਾਗ ਦੂਜਾ ਵਿੱਚ ਜ਼ਿਕਰ ਮਿਲਦਾ ਹੈ ਕਿ ਲੜਾਈ ਦੌਰਾਨ ਰਣਜੋਧ ਸਿੰਘ ਆਪਣੀ ਪਹਾੜੀ ਫੌਜ ਸਣੇ ਅਕਾਰਨ ਨੱਠ ਉੱਠਿਆ। ਉਸ ਨੇ ਫੌਜ ਨੂੰ ਨੱਸਣ ਦਾ ਹੁਕਮ ਦਿੱਤਾ, ਪਰ ਸਿੱਖ ਫੌਜੀ ਵੀਰਤਾ ਦੇ ਨਾਲ ਲੜਦੇ ਰਹੇ। ਸਿੱਖ ਸਿਪਾਹੀ ਵੀਰਤਾ ਨਾਲ ਜੰਗ ਦੇ ਮੈਦਾਨ ਵਿੱਚ ਡਟੇ ਰਹੇ। ਅੰਤ ਨੂੰ ਸੈਨਾਪਤੀ ਦੀ ਗੱਦਾਰੀ ਕਰਕੇ ਸਿੱਖ ਫੌਜ ਤਾਣ ਹੁੰਦਿਆਂ ਹੋਇਆਂ ਵੀ ਹਾਰ ਗਈ। ਉਹ ਹੌਲੀ-ਹੌਲੀ ਤਰਤੀਬ ਵਿੱਚ ਰਹਿੰਦੀ ਤੇ ਲੜਦੀ ਲੜਦੀ ਸਤਲੁਜ ਵੱਲ ਹਟਦੀ ਗਈ। ਜਿੱਤ ਤਾਂ ਅੰਗਰੇਜ਼ਾਂ ਦੀ ਇਸ ਜੰਗ ਵਿੱਚ ਜ਼ਰੂਰ ਹੋਈ, ਲੇਕਿਨ ਉਹਨਾਂ ਨੂੰ ਇਹ ਜਿੱਤ ਬਹੁਤ ਮਹਿੰਗੀ ਪਈ। ਅੰਗਰੇਜ਼ਾਂ ਦਾ ਇਸ ਲੜਾਈ ਵਿੱਚ ਬਹੁਤ ਨੁਕਸਾਨ ਹੋਇਆ। ਇਹ ਪਹਿਲੇ ਐਂਗਲੋ ਸਿੱਖ ਵਾਰ ਦੇ ਵਿੱਚ ਇੱਕ ਮਹੱਤਵਪੂਰਨ ਮੋੜ ਸੀ। ਹਾਲਾਂਕਿ ਸਿੱਖਾਂ ਤੇ ਅੰਗਰੇਜ਼ਾਂ ਦੀਆਂ ਕਈ ਜੰਗਾਂ ਹੋਈਆਂ, ਲੇਕਿਨ ਕਿਤੇ ਨਾ ਕਿਤੇ ਵੱਖ-ਵੱਖ ਥਾਵਾਂ ਤੇ ਗੱਦਾਰੀ ਕਰਕੇ ਸਿੱਖਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਤਾਂ ਇਤਿਹਾਸ ਦੀਆਂ ਹੋਰ ਤਰੀਕਾਂ ਦੇ ਵਿੱਚ ਹੋਰ ਇਤਿਹਾਸਕ ਜੰਗਾਂ ਦਾ ਜ਼ਿਕਰ ਕਰਾਂਗੇ। ਧੰਨਵਾਦ।